ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਬਾਈ ਫਰਵਰੀ ਹੈ। ਬਾਈ ਫਰਵਰੀ ਉੱਨੀ ਸੌ ਇੱਕੀ। ਬਾਈ ਫਰਵਰੀ ਦੇ ਦਿਨ ਗਵਰਨਰ ਮੈਕਲੇਗਨ ਵਜ਼ੀਰਾਂ ਅਤੇ ਐਗਜ਼ੈਕਟਿਵ ਕੌਂਸਲ ਦੇ ਮੈਂਬਰਾਂ ਨੂੰ ਲੈ ਕੇ ਨਨਕਾਣੇ ਪੁੱਜਿਆ। ਉਸ ਨੇ ਸਾਕਾ ਵੇਖ ਕੇ ਸਿੱਖਾਂ ਦੇ ਨਾਲ ਹਮਦਰਦੀ ਦਾ ਇਜ਼ਹਾਰ ਕੀਤਾ ਅਤੇ ਵਾਅਦਾ ਕੀਤਾ ਕਿ ਮੁਜਰਮਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਬਾਈ ਫਰਵਰੀ ਉੱਨੀ ਸੌ ਬਾਈ ਦੇ ਦਿਨ ਵੀ ਡਬਲਿਊ ਸਮਿਥ, ਬਰਤਾਨਵੀ ਸਰਕਾਰ ਦੇ ਪੰਜਾਬ ਦੇ ਕ੍ਰਿਮੀਨਲ ਇਨਵੈਸਟੀਗੇਸ਼ਨ ਡਿਪਾਰਟਮੈਂਟ ਦੇ ਐਸ ਪੀ, ਉਸ ਨੇ ਵਾਇਸਰਾਏ ਨੂੰ ਭੇਜੀ ਆਪਣੀ ਖੁਫੀਆ ਰਿਪੋਰਟ ਦੇ ਵਿੱਚ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਇੱਕ ਲੰਬੀ ਚੌੜੀ ਤਫਸੀਲ ਦਿੱਤੀ ਸੀ। ਇਸ ਦੇ ਵਿੱਚ ਉਸ ਨੇ ਅਕਾਲੀਆਂ ਦੇ ਕੰਮਕਾਰ ਕਰਨ ਦੇ ਤਰੀਕੇ, ਸੰਘਰਸ਼ਾਂ ਦੀ ਵਿਉਂਤ, ਉਹਨਾਂ ਦਾ ਸਿਦਕ, ਉਹਨਾਂ ਦਾ ਇਤਿਹਾਸ, ਇਹ ਸਭ ਕਾਸੇ ਬਾਰੇ ਤਫਸੀਲ ਦੇ ਨਾਲ ਚਰਚਾ ਕੀਤੀ ਤੇ ਉਸ ਨੇ ਇਹ ਵੀ ਤਫਸੀਲ ਦਿੱਤੀ ਕਿ ਪੰਜਾਬ ਦੇ ਲੋਕ ਤੇ ਸਿੱਖ ਆਪਣੀ ਸ਼੍ਰੋਮਣੀ ਕਮੇਟੀ ਲਈ ਤੇ ਆਪਣੇ ਅਕਾਲੀ ਦਲ ਲਈ ਕਿੰਨੇ ਵਫਾਦਾਰ ਨੇ ਤੇ ਇਹਨਾਂ ਸੰਸਥਾਵਾਂ ਨੂੰ ਬਚਾਉਣ ਦੇ ਲਈ ਜਾਨ ਕੁਰਬਾਨ ਕਰਨੀ ਉਹਨਾਂ ਦੇ ਲਈ ਕੋਈ ਵੱਡਾ ਜਾਂ ਔਖਾ ਕੰਮ ਨਹੀਂ ਹੈ। ਬਾਈ ਫਰਵਰੀ ਉੱਨੀ ਸੌ ਪਚਾਸੀ ਰਾਜੀਵ ਗਾਂਧੀ ਵੱਲੋਂ ਤਿੰਨ ਜਨਵਰੀ ਉੱਨੀ ਸੌ ਪਚਾਸੀ ਦੇ ਦਿਨ ਪੰਜਾਬ ਬਾਰੇ ਬਣਾਈ ਕਮੇਟੀ ਦੇ ਇੱਕ ਮੈਂਬਰ ਅਰਜਨ ਸਿੰਘ, ਮੁੱਖ ਮੰਤਰੀ ਮੱਧ ਪ੍ਰਦੇਸ਼ ਨੇ ਬਹੁਤ ਵਾਰ ਅਕਾਲੀ ਆਗੂਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਉਸ ਨੇ ਬਹੁਤ ਸਾਰੇ ਵਿਚੋਲਿਆਂ ਰਾਹੀਂ ਅਕਾਲੀਆਂ ਨੂੰ ਤਰ੍ਹਾਂ ਤਰ੍ਹਾਂ ਦੇ ਲਾਲਚ ਦਿੱਤੇ, ਪਰ ਕੋਈ ਵੀ ਅਕਾਲੀ ਉਸ ਨੂੰ ਮਿਲਣ ਤੱਕ ਵਾਸਤੇ ਤਿਆਰ ਨਾ ਹੋਇਆ। ਇੱਕ ਦਿਨ ਉਹ ਭੋਪਾਲ ਦੇ ਵਿੱਚ ਜਸਟਿਸ ਗੁਰਨਾਮ ਸਿੰਘ ਦੀ ਧੀ ਜੋ ਉੱਥੇ ਰਹਿ ਰਹੀ ਸੀ, ਉਸ ਨੂੰ ਮਿਲਿਆ ਅਤੇ ਆਪਣੀ ਮੁਸ਼ਕਲ ਦੱਸੀ। ਉਸ ਨੇ ਅਰਜਨ ਸਿੰਘ ਦਾ ਰਾਬਤਾ ਆਪਣੇ ਭਰਾ ਗੁਰਬੀਰ ਸਿੰਘ ਉਰਫ ਬਾਕੂ ਦੇ ਨਾਲ ਕਰਵਾਇਆ। ਬਾਕੂ ਦੇ ਪੰਜਾਬ ਯੂਨੀਵਰਸਿਟੀ ਦੇ ਪ੍ਰੋਫੈਸਰ ਅਤਰ ਸਿੰਘ ਨਾਲ ਚੰਗੇ ਸਬੰਧ ਸਨ ਅਤੇ ਅਤਰ ਸਿੰਘ ਕਿਸੇ ਵੇਲੇ ਟੌਹੜਾ ਅਤੇ badal ਦੇ ਬਹੁਤ ਨੇੜੇ ਹੁੰਦਾ ਸੀ, ਕਿਉਂਕਿ ਉਹ ਉਹਨਾਂ ਵਾਸਤੇ ਲੇਖ ਲਿਖ ਕੇ ਦਿਆ ਕਰਦਾ ਸੀ। ਬਾਕੂ ਨੇ ਅਰਜਨ ਸਿੰਘ ਅਤੇ ਅਤਰ ਸਿੰਘ ਦੇ ਵਿਚਾਲੇ ਮੁਲਾਕਾਤ ਕਰਵਾ ਦਿੱਤੀ। ਅਰਜਨ ਸਿੰਘ ਨੇ ਅਤਰ ਸਿੰਘ ਨੂੰ ਅਕਾਲੀ ਆਗੂਆਂ ਨੂੰ ਮਿਲਣ ਵਾਸਤੇ ਜੋਧਪੁਰ ਜੇਲ੍ਹ ਭੇਜਿਆ, ਪਰ ਉਹਨਾਂ ਆਗੂਆਂ ਨੇ ਸ਼ਰਤ ਰੱਖੀ ਕਿ ਰਿਹਾਈ ਤੋਂ ਪਹਿਲਾਂ ਉਹ ਕੋਈ ਗੱਲਬਾਤ ਨਹੀਂ ਕਰਨਗੇ। ਇਸ ਤੇ ਗਿਆਰਾਂ ਮਾਰਚ ਉੱਨੀ ਸੌ ਪਚਾਸੀ ਦੇ ਦਿਨ ਅੱਠ ਸੀਨੀਅਰ ਅਕਾਲੀ ਆਗੂ ਰਿਹਾ ਕਰ ਦਿੱਤੇ ਗਏ ਅਤੇ ਬਾਰਾਂ ਮਾਰਚ ਨੂੰ ਸਿੱਖ ਸਟੂਡੈਂਟਸ ਫੈਡਰੇਸ਼ਨ ਤੋਂ ਵੀ ਪਾਬੰਦੀ ਹਟਾ ਲਈ ਗਈ। ਇਸੇ ਦਿਨ ਅਰਜਨ ਸਿੰਘ ਨੂੰ ਪੰਜਾਬ ਦਾ ਗਵਰਨਰ ਬਣਾ ਦਿੱਤਾ। ਜੇਲ੍ਹ ਤੋਂ ਬਾਹਰ ਆ ਕੇ ਵੀ ਅਕਾਲੀ ਆਗੂਆਂ ਨੇ ਗਵਰਨਰ ਦੇ ਨਾਲ ਕੋਈ ਰਾਬਤਾ ਜਾਂ ਗੱਲਬਾਤ ਕਰਨ ਤੋਂ ਨਾ ਕਰ ਦਿੱਤੀ ਅਤੇ ਸ਼ਰਤ ਇਹ ਰੱਖੀ ਕਿ ਸਾਰੇ ਸਿੱਖਾਂ ਨੂੰ ਰਿਹਾ ਕੀਤਾ ਜਾਵੇ, ਫੌਜ ਨੂੰ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ, ਧਰਮੀ ਫੌਜੀਆਂ ਨੂੰ ਫੌਜ ਦੇ ਵਿੱਚ ਵਾਪਸ ਲਿਆ ਜਾਵੇ ਅਤੇ ਕਾਲੇ ਕਾਨੂੰਨ ਵਾਪਸ ਲਏ ਜਾਣ। ਗਵਰਨਰ ਨੇ ਰਾਜੀਵ ਦੇ ਨਾਲ ਗੱਲਬਾਤ ਕੀਤੀ, ਪਰ ਉਸ ਨੇ ਇਹ ਮੰਨਣ ਤੋਂ ਨਾ ਕਰ ਦਿੱਤੀ। ਹੁਣ ਗਵਰਨਰ ਨੇ ਅਤਰ ਸਿੰਘ ਦੇ ਰਾਹੀਂ ਇੱਕ ਅਕਾਲੀ ਨੂੰ ਪੰਜਾਬ ਦੀ ਹਕੂਮਤ ਸੌਂਪਣ ਦਾ ਲਾਲਚ ਦਿੱਤਾ, ਪਰ ਇਸ ਦੇ ਬਾਵਜੂਦ ਕੋਈ ਆਗੂ ਤਿਆਰ ਨਾ ਹੋਇਆ। ਇਸ ਤੇ ਅਤਰ ਸਿੰਘ ਨੇ ਸੁਝਾਅ ਦਿੱਤਾ ਕਿ ਪ੍ਰਿਥੀਪਾਲ ਸਿੰਘ ਕਪੂਰ ਰਾਹੀਂ ਹਰਚੰਦ ਸਿੰਘ ਲੌਂਗੋਵਾਲ ਦੇ ਨਾਲ ਰਾਬਤਾ ਬਣਾਇਆ ਜਾਵੇ ਅਤੇ ਲੌਂਗੋਵਾਲ ਨੂੰ ਫਸਾ ਸਕਦਾ ਹੈ। ਗਵਰਨਰ ਵੱਲੋਂ ਹਾਂ ਮਿਲਣ ਤੋਂ ਮਗਰੋਂ ਅਤਰ ਸਿੰਘ ਪ੍ਰਿਥੀਪਾਲ ਸਿੰਘ ਕਪੂਰ ਨੂੰ ਉਸ ਦੇ ਕੋਲ ਲੈ ਕੇ ਗਿਆ। ਪ੍ਰਿਥੀਪਾਲ ਸਿੰਘ ਕਪੂਰ ਨੇ ਸ਼ਰਤ ਇਹ ਰੱਖੀ ਕਿ ਉਸ ਨੂੰ ਯੂਨੀਵਰਸਿਟੀ ਦਾ ਰਜਿਸਟਰਾਰ ਬਣਾਉਣ ਦਾ ਵਾਅਦਾ ਕੀਤਾ ਜਾਵੇ ਤਾਂ ਉਹ ਇਹ ਕਾਰਜ ਸਿਰੇ ਚੜ੍ਹਾ ਸਕਦਾ ਹੈ। ਇੱਕ ਬਹੁਤ ਹੀ ਨਿੱਕੀ ਜਿਹੀ ਸ਼ਰਤ ਸੀ ਜੋ ਗਵਰਨਰ ਨੇ ਇੱਕਦਮ ਮੰਨ ਲਈ, ਕਿਉਂਕਿ ਉਹ ਤਾਂ ਕਪੂਰ ਨੂੰ ਵਾਈਸ ਚਾਂਸਲਰ ਬਣਾਉਣ ਵਾਸਤੇ ਮਨ ਬਣਾਈ ਬੈਠਾ ਸੀ। ਇਸ ਮਗਰੋਂ ਪ੍ਰਿਥੀਪਾਲ ਸਿੰਘ ਕਪੂਰ ਨੇ ਲੌਂਗੋਵਾਲ ਦੇ ਪਿੱਛੇ ਚੱਕਰ ਲਾਉਣੇ ਸ਼ੁਰੂ ਕਰ ਦਿੱਤੇ ਤੇ ਅਖੀਰ ਉਸ ਨੂੰ ਆਪਣੇ ਮੱਕੜ ਜਾਲ ਦੇ ਵਿੱਚ ਫਸਾ ਹੀ ਲਿਆ। ਇਸ ਤੋਂ ਮਗਰੋਂ ਅਤਰ ਸਿੰਘ ਅਤੇ ਪ੍ਰਿਥੀਪਾਲ ਸਿੰਘ ਕਪੂਰ ਨੇ ਰਜੀਵ ਅਤੇ ਲੌਂਗੋਵਾਲ ਸਮਝੌਤੇ ਦਾ ਡਰਾਫਟ ਤਿਆਰ ਕੀਤਾ ਤੇ ਇਸ ਦੇ ਨਾਲ ਹੀ ਪੰਜਾਬ ਦੇ ਨਾਲ ਅਤੇ ਸਿੱਖਾਂ ਦੇ ਨਾਲ ਗੱਦਾਰੀ ਦਾ ਮੁੱਢ ਬੱਝਾ। ਰਜੀਵ ਲੌਂਗੋਵਾਲ ਸਮਝੌਤੇ ਮਗਰੋਂ ਛੇਤੀ ਹੀ ਲੌਂਗੋਵਾਲ ਦਾ ਕਤਲ ਹੋ ਗਿਆ। ਉਧਰ ਗਵਰਨਰ ਪ੍ਰਿਥੀਪਾਲ ਸਿੰਘ ਕਪੂਰ ਨੂੰ ਗੁਰੂ ਨਾਨਕ ਯੂਨੀਵਰਸਿਟੀ ਦਾ ਰਜਿਸਟਰਾਰ ਤਾਂ ਨਾ ਬਣਾ ਸਕਿਆ, ਪਰ ਵਾਈਸ ਚਾਂਸਲਰ ਜ਼ਰੂਰ ਬਣਾ ਦਿੱਤਾ। ਅਤਰ ਸਿੰਘ, ਜਿਸ ਨੇ ਰੂਸ ਦੇ ਵਿੱਚ ਭਾਰਤ ਦਾ ਸਫੀਰ ਬਣਾਏ ਜਾਣ ਦੀ ਸ਼ਰਤ ਰੱਖੀ ਸੀ, ਉਹ ਕੁਝ ਖੱਟਣ ਤੋਂ ਪਹਿਲਾਂ ਹੀ ਇਸ ਦੁਨੀਆ ਤੋਂ ਚਲਾ ਗਿਆ। ਬਾਈ ਫਰਵਰੀ ਉੱਨੀ ਸੌ ਇਕਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਸਿਮਰਨਜੀਤ ਸਿੰਘ ਵਾਸੀ ਕੋਟ ਹਯਾਤ, ਗੁਰਮੇਜ ਸਿੰਘ ਵਾਸੀ ਜੱਬੋਵਾਲ, ਜਗਜੀਤ ਸਿੰਘ ਵਾਸੀ ਪੰਡੋਰੀ ਰਮਾਨਾ ਨੂੰ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਬਾਈ ਫਰਵਰੀ ਉੱਨੀ ਸੌ ਬਾਨਵੇਂ ਦੇ ਦਿਨ ਹਰਦੀਪ ਸਿੰਘ ਦੀਪਾ ਨੂੰ ਪੁਲਿਸ ਨੇ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਬਾਈ ਫਰਵਰੀ ਉੱਨੀ ਸੌ ਤਰਾਨਵੇਂ ਦੇ ਦਿਨ ਬਲਵਿੰਦਰ ਸਿੰਘ ਪੁੱਤਰ ਕਰਨੈਲ ਸਿੰਘ ਵਾਸੀ ਪਿੰਡ ਰੰਗੀਆਂ ਜ਼ਿਲ੍ਹਾ ਰੋਪੜ, ਸ਼ਾਮ ਸਿੰਘ ਸ਼ਾਮਾ ਪਿੰਡ ਚੂੜੀਆਂ ਜ਼ਿਲ੍ਹਾ ਬਠਿੰਡਾ ਅਤੇ ਗੁਰਚਰਨ ਸਿੰਘ ਚਰਨ ਪਿੰਡ ਗੁੜਾ ਜ਼ਿਲ੍ਹਾ ਸਿਰਸਾ ਹਰਿਆਣਾ ਨੂੰ ਪੁਲਿਸ ਨੇ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਬਾਈ ਫਰਵਰੀ ਦੋ ਹਜ਼ਾਰ ਚੌਦਾਂ ਦੇ ਦਿਨ ਜੇਲ੍ਹਾਂ ਦੇ ਵਿੱਚ ਕੈਦ ਸਿੱਖਾਂ ਦੀ ਰਿਹਾਈ ਵਾਸਤੇ ਨੌ ਮੈਂਬਰੀ ਕਮੇਟੀ ਬਣਾਈ ਗਈ, ਜਿਸ ਦੇ ਵਿੱਚ ਸਿਮਰਨਜੀਤ ਸਿੰਘ ਮਾਨ, ਦਾਦੂਵਾਲ ਪੰਥਪ੍ਰੀਤ ਸਿੰਘ, ਮੋਹਨ ਸਿੰਘ ਬਾਰਨਵਾਲਾ, ਜੰਗ ਸਿੰਘ, ਸੁਖਵਿੰਦਰ kaur, ਸੁਰਜੀਤ kaur, ਭਗਵੰਤ ਸਿੰਘ ਨੂੰ ਸ਼ਾਮਲ ਕੀਤਾ ਗਿਆ। ਵਕੀਲਾਂ ਦਾ ਇੱਕ ਪੈਨਲ ਵੀ ਬਣਾਇਆ ਗਿਆ ਸੀ, ਜਿਸ ਦੇ ਵਿੱਚ ਆਰ ਐਸ ਸੋਢੀ, ਬਾਲ ਗੋਪਾਲ ਫੂਲਕਾ, ਰੰਜਨ ਲਖਨਪਾਲ, ਸਿਮਰਨਜੀਤ ਸਿੰਘ ਚੰਡੀਗੜ੍ਹ, ਗੁਰਵਿੰਦਰ ਸਿੰਘ ਸਾਹਨੀ ਇਹਨਾਂ ਦੇ ਨਾਂ ਸ਼ਾਮਲ ਸਨ। ਇਸੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio U S A.